ਨਹੀਂ, ਰਾਤੀ ਉਹ ਸਾਨੂੰ ਸਿਕਿਉਰਿਟੀ ਅਲਾਰਮ ਤੇ ਆ ਗਿਆ ਸੀ, ਬੈਲ ਆ ਗਈ ਤੇ ਮੈਂ ਉਸੇ ਲਈ ਜਾਣੀ ਕਿ
ਨਹੀਂ, ਸਿਕਿਉਰਿਟੀ ਬਿੱਲ ਕੀ ਕੋਈ ਅੰਦਰ ਸਿਸਟਮ ਲੱਗਾ ਹੋਇਆ?
ਸਿਸਟਮ ਲੱਗਾ ਆ। ਹਾਂਜੀ।
ਅੱਛਾ ਜੀ, ਉਹ ਬੈਲ ਆ ਗਈ ਸੀ ਤੁਹਾਨੂੰ?
ਹਾਂਜੀ, ਉਹਦੀ ਬੈਲ ਆ ਗਈ ਤੇ ਫਿਰ ਮੈਂ ਉਸ ਲਈ ਚੌਂਕੀਦਾਰ ਨੂੰ ਫੋਨ ਕੀਤਾ। ਚੌਂਕੀਦਾਰ ਕਹਿੰਦਾ ਮੈਂ ਥੋੜ੍ਹੀ ਦੇਰ ਤੱਕ ਆਣ ਕੇ ਮੈਂ ਦੇਖਦਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਜਿਨ ਉਹ ਦੁਬਾਰਾ ਫੋਨ ਕੀਤਾ, ਉਹਨੇ ਫੋਨ ਚੁੱਕਣਾ ਬੰਦ ਕਰਤਾ। ਫਿਰ ਮੈਂ ਖੁਦ ਇੱਥੇ ਪਹੁੰਚਿਆ।
ਅੱਛਾ, ਪਹਿਲਾਂ ਚੌਕੀਦਾਰ ਨੇ ਫੋਨ ਅਟੈਂਡ ਕਰ ਲਿਆ ਤੇ ਉਸ ਤੋਂ ਬਾਅਦ ਚੱਕਣਾ ਬੰਦ ਕਰਤਾ।
ਹਾਂ, ਚੱਕਣਾ ਬੰਦ ਕਰਤਾ।
ਕਿੰਨੀਆਂ ਕੁ ਬੈਲਾਂ ਕੀਤੀਆਂ ਤੁਸੀਂ?
ਉਹਨੂੰ ਮੈਂ ਪੰਜ ਛੇ ਬੈਲਾਂ ਕੀਤੀਆਂ, WhatsApp ਕਾਲ ਤੇ ਕੀਤੀਆਂ ਉਹਨੂੰ।
ਉਹ ਚੁੱਕਦਾ ਨਹੀਂ ਰਿਹਾ?
ਨਹੀਂ ਚੁੱਕਿਆ।
ਠੀਕ ਹੈ, ਉਸ ਤੋਂ ਬਾਅਦ ਤੁਸੀਂ ਅਹ, ਆਏ ਕਿੰਨੀ ਦੇਰ ਬਾਅਦ ਇੱਥੇ?
ਮੈਂ ਤੋਂ ਬਾਅਦ ਪੰਦਰਾਂ ਕੁ ਮਿੰਟ ਬਾਅਦ ਇੱਥੇ ਪਹੁੰਚ ਗਿਆ।
ਠੀਕ ਹੈ ਜੀ। ਫਿਰ ਕੀ ਦੇਖਿਆ?
ਇਹਨਾਂ ਪੰਦਰਾਂ ਮਿੰਟ ਬਾਅਦ ਦੇਖਿਆ ਤਾਂ ਸ਼ਟਰ ਬੰਦ ਹੀ, ਸ਼ਟਰ ਉੱਤੇ ਹੀ ਚੁੱਕਿਆ ਹੋਇਆ ਦਾ ਸੀ ਤੇ ਸ਼ੀਸ਼ਾ ਟੁੱਟਾ ਹੋਇਆ ਸੀ।
ਅੱਛਾ ਜੀ। ਨਹੀਂ, ਫੁੱਲ ਚੁੱਕਿਆ ਸੀ ਜਾਂ ਹਾਫ ਚੁੱਕਿਆ ਸੀ?
ਹਾਂਜੀ, ਫੁੱਲ ਫੁੱਲ ਸੇਮ।
ਫੁੱਲ ਚੁੱਕਿਆ ਸੀ, ਸ਼ੀਸ਼ਾ ਟੁੱਟਿਆ ਹੋਇਆ ਸੀ।
ਹਾਂਜੀ, ਆਹ ਸ਼ੀਸ਼ਾ ਖੁੱਲ੍ਹਾ ਹੈ, ਸ਼ੀਸ਼ਾ ਟੁੱਟਿਆ ਹੋਇਆ ਸੀ, ਸ਼ੀਸ਼ਾ ਖੋਲ੍ਹ ਕੇ ਤੇ ਅੰਦਰੋਂ ਸਾਰਾ ਸਮਾਨ ਗਾਇਬ ਹੋਇਆ ਦਾ।
ਅਹ, ਸਾਰਾ ਸਮਾਨ ਕਿੰਨਾ ਕੁ ਕੁੱਲ ਵੇਰਵਾ ਦੱਸ ਦਿਓ।
ਨੀਅਰ ਅਬਾਊਟ ਤਿੰਨ ਤੋਂ ਲੈ ਕੇ ਚਾਰ ਕਿਲੋ ਦੇ ਕਰੀਬ ਚਾਂਦੀ
ਤਿੰਨ ਤੋਂ ਚਾਰ ਕਿਲੋ ਚਾਂਦੀ ਉਹ ਰਾਤ ਅੰਦਰ ਪਈ ਹੋਈ ਸੀ।
ਦੇ ਕਰੀਬ, ਹਾਂ, ਤਿੰਨ ਅ, ਹਾਂਜੀ ਹਾਂਜੀ, ਉਹ ਜਿਹੜੀ ਪਈ ਰਹਿੰਦੀ ਹੁੰਦੀ ਸੀ।
ਠੀਕ ਹੈ। ਇਸ ਤੋਂ ਇਲਾਵਾ ਹੋਰ?
ਠੀਕ ਨਾ, ਤੇ ਇੱਕ ਦਰਜਨ ਦੇ ਕਰੀਬ ਇੱਕ ਟਰੇ 'ਚ ਮੁੰਦਰੀਆਂ ਲੱਗੀਆਂ ਲੇਡੀਜ਼ ਜੈਂਟਸ।
ਅੱਛਾ, ਇੱਕ ਦਰਜਨ ਗੋਲਡ, ਪਿਓਰ ਗੋਲਡ।
ਹਾਂ ਹਾਂਜੀ, ਨਹੀਂ, ਅ, ਰਿੰਗਾਂ ਸੀ, ਜਾਣੀ ਕਿ ਢਾਈ ਕੁ ਤੋਲੇ ਦੇ ਲਾ ਲਓ ਅੰਦਾਜ਼ਾ।
ਰਿੰਗ ਯਾਨੀ ਗੋਲਡ ਦੀਆਂ ਰਿੰਗਾਂ ਸੀ।
ਹਾਂਜੀ ਹਾਂਜੀ।
ਠੀਕ ਹੈ, ਇਸ ਤੋਂ ਇਲਾਵਾ ਹੋਰ?
ਤੇ ਕੈਸ਼ ਹੀ ਤੇਈ ਹਜ਼ਾਰ ਰੁਪਇਆ ਸਮਥਿੰਗ, ਤੇਈ ਹਜ਼ਾਰ ਕੁਛ ਸੀ।
ਅੱਛਾ ਜੀ।
ਉਹ ਕੈਸ਼ ਪਿਆ ਦਾ ਸੀ, ਛੋਟੇ ਛੋਟੇ ਬੱਚਿਆਂ ਦੀ।
ਨਹੀਂ, ਉਹ ਕੈਸ਼ ਕਿੱਥੇ ਪਿਆ ਸੀ? ਤਿਜੋਰੀ 'ਚ?
ਉਹ ਉਹ ਨਹੀਂ, ਗੱਲੇ 'ਚ।
ਗੱਲੇ 'ਚ। ਉਹ ਨਹੀਂ ਛੇੜਿਆ ਗਿਆ?
ਨਹੀਂ, ਉਹ ਵੀ ਲੈ ਗਏ। ਛੋਟੇ ਛੋਟੇ ਬੱਚਿਆਂ ਦੀਆਂ ਵਾਲੀਆਂ ਵਗੈਰਾ।
ਉਹ ਵੀ ਲੈ ਗਏ, ਉਹ ਵੀ ਲੈ ਗਏ, ਉਹ ਵੀ ਲੈ ਗਏ ਕੈਸ਼ ਵੀ।
ਹਾਂਜੀ, ਛੋਟੇ ਛੋਟੀਆਂ ਵਾਲੀਆਂ, ਤੀਲੀਆਂ, ਕੋਕੇ ਹੁੰਦੇ ਜਿਹੜੇ ਪੱਤਿਆਂ 'ਚ, ਉਹ ਵੀ ਨਾਲ ਹੀ ਲੈ ਗਏ।
ਅੱਛਾ ਜੀ। ਅੱਛਾ, ਇਹ ਸਾਰਾ ਸਮਾਨ ਦੇ ਨਾਲ ਲੈਸ ਸੀਗਾ ਰਾਤ ਕਾਊਂਟਰ?
ਹਾਂਜੀ, ਉਹ- ਇਹ ਲੈਸ ਹੀ ਰਹਿੰਦਾ ਨਾ।
ਅੱਛਾ ਜੀ, ਲੈਸ ਹੀ ਰਹਿੰਦਾ, ਚੁੱਕਦੇ ਨਹੀਂ ਹੈਗੇ।
ਇਹਨੂੰ ਇਹਨੂੰ ਹੀ ਚੁੱਕਦੇ ਨਹੀਂ ਇਹਨੂੰ। ਹਾਂਜੀ।
ਅੱਛਾ, ਤੇ ਇਸ ਤੋਂ ਇਲਾਵਾ ਹੋਰ ਕੀ ਨੁਕਸਾਨ ਹੋਇਆ?
ਹੋਰ ਆ ਸ਼ੀਸ਼ੇ ਵਗੈਰਾ ਦਾ ਨੁਕਸਾਨ ਹੋਇਆ।
ਸੀ ਉਹ ਅੱਛਾ, ਭੰਨ ਤੋੜ ਹੋਈ ਆ।
ਹਾਂਜੀ ਹਾਂਜੀ, ਹਾਂ, ਭੰਨ ਤੋੜ
ਕੁੱਲ ਮਿਲਾ ਕੇ ਅਨੁਮਾਨ ਕਿੰਨਾ ਕੁ ਤੁਹਾਡਾ ਨੁਕਸਾਨ ਦਾ?
ਨੀਅਰ ਅਬਾਊਟ ਨੌ ਦਸ ਲੱਖ ਦੇ ਕਰੀਬ, ਦਸ ਲੱਖ।
ਨੌ ਦਸ ਲੱਖ ਦੇ।
ਹਾਂ,
ਅੱਛਾ, ਇਹ ਇੱਕ ਸਵਾਲ ਇੱਥੇ ਪੈਦਾ ਹੁੰਦਾ ਕਿ ਜਿਵੇਂ ਚੋਰੀਆਂ ਦਾ ਦੌਰ ਚੱਲਦਾ, ਪੂਰੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਵਾ। ਅਸੀਂ ਇੱਥੇ ਦਸ ਬਾਰਾਂ ਸਾਲ ਕਰੀਬ, ਮਾਫ ਕਰਨਾ, ਵੀਹ ਬਾਈ ਸਾਲ ਦੁਕਾਨ ਕੀਤੀ ਆ। ਸੁਨਿਆਰੇ ਕੀ ਕਰਦੇ ਨੇ, ਜਿੰਨੇ ਵੀ ਇੱਥੇ ਹੈਗੇ ਸੁਨਿਆਰੇ ਭਰਾ ਦੁਕਾਨਦਾਰ, ਕਿ ਸ਼ਾਮਾਂ ਨੂੰ ਸਾਰਾ ਜਿਹੜਾ ਗੋਲਡ ਆ ਉਹ ਲੈ ਜਾਂਦੇ ਆ।
ਸਮੇਟ ਜਾਂਦੇ ਆ, ਸਮੇਟ ਜਾਂਦੇ। ਹਾਂਜੀ, ਨਹੀਂ ਸਮੇਟਦੇ ਨੇ, ਸਾਡੇ ਅੰਦਰ ਸਟਰੋਂਗ ਰੂਮ ਲੱਗਾ, ਅਸੀਂ ਉਹ 'ਚ ਰੱਖਦੇ ਹਾਂ।
ਹਾਂਜੀ, ਉਹ ਤਿਜੋਰੀ 'ਚ ਰੱਖਦੇ ਜੀ,
ਉਹ ਤੱਕ ਨਹੀਂ ਪਹੁੰਚੇ ਉਹ ਉਹ ਅਜੇ ਤੱਕ ਉਹ ਸੇਫ ਹੈ, ਉਹ ਉੱਥੇ ਤੱਕ ਨਹੀਂ ਪਹੁੰਚੇ।
ਤਿਜੋਰੀ ਸੇਫ ਆ।
ਜਿਹੜਾ ਕਾਊਂਟਰਾਂ 'ਚ ਲੱਗਾ ਸਮਾਨ ਉਹ ਲੈ ਗਏ।
ਨਹੀਂ, ਮੇਰਾ ਮਤਲਬ ਸੀ ਕਿ ਇਹਨਾਂ ਹਾਲਾਤਾਂ ਨੂੰ ਲੈ ਕੇ ਕੀ ਤੁਸੀਂ ਸਮਝਦੇ ਹੋ ਕਿ ਇੱਥੇ ਕਿਤੇ ਨਾ ਕਿਤੇ ਤੁਹਾਡੀ ਵੀ ਅਣਗਹਿਲੀ ਨਹੀਂ ਹੈਗੀ ਕਿ ਇੰਨੇ ਕਾਊਂਟਰ ਲੈਸ ਕੀਤੇ ਹੋਏ ਆ ਇੰਨੇ ਗੋਲਡ?
ਪਰ ਪਤਾ ਕੀ, ਇਹ ਡੇਲੀ ਨਹੀਂ ਲਾਇਆ ਜਾਂਦਾ। ਚਾਂਦੀ ਦਾ ਜਿਹੜਾ ਸਮਾਨ ਹੁੰਦਾ ਨਾ, ਉਹ ਡੇਲੀ ਨਹੀਂ ਲਾਇਆ ਜਾਂਦਾ।
ਹਾਂਜੀ, ਸਜਾਇਆ ਜਾਂਦਾ।
ਇਹਨੂੰ ਇਦਾਂ ਹੀ ਇੱਕ ਵਾਰੀ ਸਜਾਇਆ ਜਾਂਦਾ, ਠੀਕ ਨਾ, ਕਿਉਂਕਿ ਇਹਨੂੰ ਇੰਨਾ ਹੀ ਅਸੀਂ ਜਾਣੀ ਕਿ ਜ਼ਿਆਦਾ ਨਹੀਂ ਕਰਦੇ ਹੈਗੇ ਵੀ ਚਲੋ ਕੋਈ ਗੱਲ ਨਹੀਂ, ਰੂਟੀਨ ਰੂਟੀਨ ਵਿਕਣ ਵਾਲੀਆਂ ਚੀਜ਼ਾਂ ਹੁੰਦੀਆਂ, ਠੀਕ ਨਾ।
ਠੀਕ ਹੈ ਜੀ, ਠੀਕ ਹੈ।
ਹੁਣ ਉਹ ਉਹ ਰਿੰਗਾਂ ਦੀ ਜ਼ਰੂਰ ਉਹ ਹੈਗੀ, ਸਾਡੇ ਕੋਲ ਗਲਤੀ ਹੋ ਗਈ।
ਤੇ ਤੁਸੀਂ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਲੋਕਲ ਨੂੰ?
ਹਾਂਜੀ, ਉਸੇ ਲਈ ਦਿੱਤੀ।
ਤੇ ਇਹ ਕਿੰਨੇ ਕੁ ਵਜੇ ਦੇ ਕਰੀਬ?
ਆਣ ਕੇ ਰਵੀ ਭਾਈ ਨੇ ਫੋਨ ਕੀਤਾ ਪ੍ਰਧਾਨ ਜੀ, ਢਾਈ ਵਜੇ ਦੇ ਕਰੀਬ,
ਢਾਈ ਪੌਣੇ ਤਿੰਨ ਵਜੇ।
ਢਾਈ ਤਿੰਨ ਪੌਣੇ ਤਿੰਨ ਰਾਤ ਹੀ ਦੇਤੀ ਹੈ।
ਹਾਂ, ਢਾਈ ਪੌਣੇ ਤਿੰਨ। ਹਾਂਜੀ ਹਾਂਜੀ,
ਤੇ ਹੁਣ ਕੀ ਟਾਈਮ ਹੋ ਗਿਆ ਦੇਖੋ?
ਪੁਲਿਸ ਆਈ ਸੀ ਰਾਤੀ?
ਆਈ ਸੀ?
ਹਾਂਜੀ, ਸਵਾ ਦਸ।
ਰਾਤੀ ਆਈ ਸੀ?
ਹਾਂਜੀ ਹਾਂਜੀ।
ਤੇ ਕੀ ਕਹਿਣਾ?
ਉਹ ਵੀਡੀਓ ਵਗੈਰਾ ਵੀਡੀਓ ਵਗੈਰਾ ਬਣਾ ਕੇ ਲੈ ਗਏ ਸੀ, ਉਹ ਲਿਖ ਕੇ ਲੈ ਗਏ।
ਕੋਈ ਜਾਂਚ ਇਹਦੀ ਜਾਂਚ ਚੱਲ ਰਹੀ ਹੈ ਕੋਈ?
ਅਹ ਕਹਿੰਦੇ ਆ ਵੀ ਜਾਣੀ ਕਿ ਕੋਈ ਗੱਲ ਨਹੀਂ, ਸਵੇਰੇ ਕਰਦੇ।
ਠੀਕ ਹੈ। ਅੱਛਾ, ਜਿਹੜੇ ਚੌਂਕੀਦਾਰ ਆ ਉਹਨਾਂ ਦੀਆਂ ਵੀ ਕੁਝ ਚਰਚਾਵਾਂ ਚੱਲ ਰਹੀਆਂ ਨੇ ਹੋਰ ਕਿ ਉਹਨਾਂ ਦੀਆਂ ਕੋਈ ਬਾਹਾਂ ਬੂਹਾਂ ਬੰਨ੍ਹ ਦਿੱਤੀਆਂ ਸੀ?
ਉਹ ਕਹਿਣ ਡੇ ਸਾਡੀਆਂ ਸਾਨੂੰ ਤਾਂ ਰਿਵਾਲਵਰ ਦੇ ਨੋਕ ਤੇ ਲੈ ਗਏ ਦੇ ਸੀ ਜੀ, ਸਾਨੂੰ ਉੱਥੇ ਬੰਨ ਦਿੱਤਾ ਦਾ ਸੀ।
ਰਿਵਾਲਵਰ ਦੇ ਨੋਕ ਤੇ?
ਹਾਂਜੀ।
ਠੀਕ ਹੈ, ਤੇ ਉਹ ਹੁਲੀਆ ਕੋਈ ਉਹਨਾਂ ਦੱਸਿਆ?
ਕਹਿੰਦੇ ਨੇ ਮੂੰਹ ਬੰਨੇ, ਮੂੰਹ ਬੰਨੇ ਕਹਿੰਦੇ, ਮੂੰਹ ਬੰਨੇ ਕਹਿੰਦੇ।
ਠੀਕ ਹੈ।
ਸਾਲ ਤੋਂ ਕੋਈ ਵਾਰਦਾਤ ਨਹੀਂ ਹੋਈ।
ਅੱਛਾ ਜੀ।
ਸਾਲ ਕੁ ਤੋਂ ਹੁਣ ਹੀ ਅੱਜ ਮਤਲਬ ਰਾਤ ਦੀ ਗੱਲ ਹੈ, ਮਤਲਬ ਉਦੋਂ ਵਾਰਦਾਤ ਹੋਈ ਆ।
ਅੱਛਾ ਜੀ।
ਉਹ ਵੀ ਮਤਲਬ ਰਾਤੀ ਭਾਜੀ ਉਹਨਾਂ ਦਾ ਮੈਨੂੰ ਫੋਨ ਆਇਆ ਪੌਣੇ ਕੁ ਤਿੰਨ ਵਜੇ ਨਾਲ, ਮੈਨੂੰ ਕਹਿੰਦੇ ਰਵੀ ਇੱਦਾਂ ਦਾ ਮੇਰੀ ਦੁਕਾਨ ਤੇ ਚੋਰੀ ਹੋਈ ਆ ਤੇ ਇੱਥੇ ਆਓ ਚੌਂਕ 'ਚ।
ਠੀਕ ਹੈ। ਹਾਂਜੀ। ਠੀਕ ਹੈ।
ਜਦੋਂ ਅਸੀਂ ਆਏ ਚੌਂਕ ਦੇ ਵਿੱਚ, ਚੌਂਕੀਦਾਰਾਂ ਨੂੰ ਪਹਿਲੇ ਨੰਬਰ ਤੇ ਫੋਨ ਲਾਇਆ, ਇਹਨਾਂ ਨੇ ਸਾਡੇ ਫੋਨ ਨਹੀਂ ਚੁੱਕੇ ਹੈਗੇ, ਦੋਨਾਂ ਨੇ ਨਹੀਂ ਚੁੱਕੇ ਹੈਗੇ ਫੋਨ।
ਫੋਨ ਨਹੀਂ ਚੱਕਿਆ? ਫੋਨ ਨਾ ਚੁੱਕਣ ਦਾ ਬਾਅਦ ਚ ਤੁਸੀਂ ਕਾਰਨ ਪੁੱਛਿਆ ਉਹਨਾਂ ਨੂੰ?
ਉਹ ਪੁੱਛਿਆ ਉਹਨਾਂ ਨੂੰ ਬਾਅਦ ਵਿੱਚ, ਅੱਧਾ ਅੱਧੇ ਕੁ ਘੰਟੇ ਬਾਅਦ ਉਹਨਾਂ ਨੇ ਸਾਡਾ ਫੋਨ ਚੁੱਕਿਆ।
ਠੀਕ ਹੈ।
ਕਹਿੰਦੇ ਸਾਨੂੰ ਬੰਨ੍ਹ ਕੇ ਤੇ ਉਹ ਗਟਰ ਦੇ ਵਿੱਚ ਸੁੱਟ ਕੇ ਦੇ ਸੀ। ਅਸੀਂ ਰਾਤੀ ਜਾ ਕੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ, ਮੁਲਾਜ਼ਮ ਆਏ ਦੋ, ਉਹਨਾਂ ਨੇ ਵੀ ਮਤਲਬ ਲਿਖਤ ਪੜਤ ਕੀਤੀ, ਦੇਖਿਆ ਸਾਰਾ ਮੌਕਾ ਮੁੱਕਾ।
ਅੱਛਾ, ਗਟਰ 'ਚ। ਅੱਛਾ ਜੀ।
ਉਹ ਸਾਡੇ ਨਾਲ ਗਏ ਜਿੱਥੇ ਇਹਨਾਂ ਨੂੰ ਬੰਨ੍ਹ ਕੇ ਸੁੱਟ ਕੇ ਗਏ ਦੇ ਸੀ।
ਅੱਛਾ ਜੀ।
ਉਹ ਜਾ ਕੇ ਦੇਖਿਆ ਉੱਥੇ ਨਾ, ਕਹਿੰਦੇ ਸਾਨੂੰ ਨਾ ਲੋਈ ਦੇ ਨਾਲ ਬੰਨ੍ਹ ਦਿੱਤੇ ਦਾ ਸੀ, ਲੋਈ ਦੀਆਂ ਲੀਰਾਂ ਲੀਰਾਂ ਕਰਕੇ।
ਅੱਛਾ ਜੀ। ਨਹੀਂ, ਜੋ ਗਟਰ ਕਿੰਨਾ ਕੁ ਡੂੰਘਾ ਸੀਗਾ?
ਗਟਰ ਹੋਣਾ ਕੋਈ ਪੰਜ ਛੇ ਫੁੱਟ ਦਾ ਡੂੰਘਾ, ਛੇ ਸੱਤ ਫੁੱਟ।
ਤੇ ਉਹਦੇ 'ਚ ਕੋਈ ਸੱਟ ਪਿੱਟ ਲੱਗੀ ਚੌਂਕੀਦਾਰਾਂ ਦੇ ਕੋਈ?
ਨਹੀਂ, ਕੁਛ ਨਹੀਂ ਲੱਗਾ ਜੀ, ਉਹਨਾਂ ਦੇ ਮਾੜੇ ਮੋਟੇ ਮਤਲਬ ਕੱਪੜੇ ਹੀ ਲਿਬੜੇ ਦੇ ਤੇ ਲੀਰਾਂ ਹੀ ਜਿਹੜੀਆਂ ਪਈ ਦੀਆਂ ਮਤਲਬ ਉਹਦੇ ਵਿੱਚ ਦੇਖਿਆ, ਤੇ ਲੋਈ ਇੱਕ ਦੋ ਬਾਹਰ ਹੀ ਪਈ ਦੀ ਉਹਨਾਂ ਦੀ, ਤੇ ਡੰਡੇ ਡੁੰਡੇ ਇਹਨਾਂ ਦੇ ਉੱਥੇ ਹੀ ਪਏ ਦੇ।
ਅੱਛਾ ਜੀ। ਠੀਕ ਹੈ।
ਉੱਥੇ ਹੀ ਸਾਨੂੰ ਇਹਨਾਂ ਦੀਆਂ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਸਮਾਨ ਹੀ ਪਏ ਦਾ, ਤਿੰਨ ਕਟਰੀਆਂ ਬਰਾਮਦ ਹੋਈਆਂ ਉੱਥੋਂ।
ਠੀਕ ਹੈ। ਠੀਕ ਹੈ ਜੀ।
ਹਾਂ, ਤੇ ਉਹਨਾਂ ਨੂੰ ਪੁੱਛਿਆ, ਕਹਿੰਦੇ ਫਿਰ ਬਾਅਦ ਚ ਸਾਨੂੰ ਮਤਲਬ ਪਿਸਤੌਲ ਦੀ ਨੋਕ ਤੇ ਲੈ ਗਏ ਸੀ ਉੱਧਰ, ਤੇ ਉੱਧਰ ਜਾ ਕੇ ਕਹਿੰਦਾ ਸਾਨੂੰ ਪਹਿਲੇ ਜਦੋਂ ਅੱਧੇ ਪੌਣੇ ਘੰਟੇ ਬਾਅਦ ਉਹਨਾਂ ਨੇ ਛੱਡਿਆ, ਤੇ ਛੱਡ ਕੇ ਕਹਿੰਦਾ ਜੀ ਇੱਧਰੋਂ ਆਏ, ਬਾਗ ਵਾਲੇ ਪਾਸਿਓਂ ਆਏ ਆ ਉਹ ਨਿਕਲ ਕੇ।
ਅੱਛਾ ਜੀ। ਉਹਨਾਂ ਨੇ ਦੱਸਿਆ ਵੀ ਉਹ ਕਾਹਦੇ ਤੇ ਸਵਾਰ ਸੀਗੇ?
ਕਹਿੰਦੇ ਨਹੀਂ, ਉਹ ਪੈਦਲ ਹੀ ਕਹਿੰਦਾ ਉੱਧਰੋਂ ਆਏ, ਆਪਣੇ ਸਕੂਲ ਵਾਲੇ ਪਾਸਿਓਂ ਪੈਦਲ ਆਏ ਆ, ਪੈਦਲ ਆਏ ਚਾਰ ਪੰਜ।
ਅੱਛਾ, ਪੈਦਲ ਆਏ ਨੇ। ਤੇ ਉਹਨਾਂ ਕੋਲ ਪਿਸਤੌਲ ਸੀਗਾ? ਤੇ ਉਹ ਹੁਲੀਆ ਦੱਸਿਆ ਉਹਨਾਂ ਨੇ ਕਿਵੇਂ ਦਾ ਸੀ ਬੰਦਾ?
ਪਿਸਤੌਲ ਸੀਗਾ, ਪਿਸਤੌਲ ਦੀ ਨੋਕ ਦੇ ਨਾਲ। ਕਹਿੰਦੇ ਨਹੀਂ, ਹੁਲੀਆ ਨਹੀਂ।
ਹਾਂਜੀ।
ਕਹਿੰਦਾ ਮਤਲਬ ਉਹ ਸਾਨੂੰ ਜਾਣਦੇ ਸੀ, ਮਤਲਬ ਕਹਿੰਦੇ ਸੀ ਜੀ ਤੇਰੇ ਦੋ ਮੁੰਡੇ ਆ, ਤੇਰੇ ਤਿੰਨ ਮੁੰਡੇ, ਮੈਂ ਤਿੰਨਾਂ ਕਿਸੇ ਨੂੰ ਨਹੀਂ ਰਹਿਣ ਦੇਣਾ ਜੇਕਰ ਤੂੰ ਰੋਲਾ ਰੱਪਾ ਪਾਇਆ ਕੋਈ ਵੀ ਗੱਲ।
ਹਾਂਜੀ। ਤਾਂ।
ਹਰ ਟਾਈਮ ਇੱਥੇ ਚੌਵੀ ਘੰਟੇ ਪੁਲਿਸ ਦੀ ਡਿਊਟੀ ਹੁੰਦੀ ਸੀ। ਬੜਾ ਮੇਨ ਔਰ ਬੜਾ ਇਤਿਹਾਸਕ ਅੱਡਾ ਪੁਰਾਣਾ ਸ਼ਾਲਾ ਚੁਰਾਹਾ ਵਾ, ਨੈਸ਼ਨਲ ਹਾਈਵੇ ਰੋਡ ਵਗਦਾ। ਇੱਥੇ ਵੱਡੀ ਨਲਾਇਕੀ ਜਿਹੜੀ ਆ ਨਾ ਪ੍ਰਸ਼ਾਸਨ ਦੀ ਆ ਵੀ ਇੱਥੇ ਕੋਈ ਵਾਰਦਾਤ ਕਰ ਜੇ ਤੇ ਕੋਈ ਨਹੀਂ ਪੁੱਛਦਾ ਕਿਸ ਦਾ। ਇਹ ਐਡੀ ਵੱਡੀ ਚੋਰੀ ਹੋ ਗਈ ਆ, ਅਜੇ ਤੱਕ ਐਸਐਚਓ ਪੁਰਾਣਾ ਸ਼ਾਲਾ ਇੱਥੇ ਆ ਕੇ ਇਹ ਉਹਨੇ ਵੇਖਿਆ ਨਹੀਂ, ਮੌਕਾ ਨਹੀਂ ਵੇਖਿਆ। ਰਾਤ ਦੋ ਤਿੰਨ ਵਜੇ ਦੀ ਚੋਰੀ ਹੋਈ ਹੋਏ, ਅਜੇ ਤੱਕ ਐਸਐਚਓ ਇੱਥੇ ਨਹੀਂ ਆਇਆ। ਆ ਰਾਤ ਫਾਰਮੈਲਿਟੀ ਕਰਕੇ ਲੈ ਗਏ ਆ। ਸਾਨੂੰ ਆ ਕੇ ਵਿਸ਼ਵਾਸ ਦੇਣ ਵੀ ਅਸੀਂ ਪ੍ਰਸ਼ਾਸਨ ਵਿੱਚ ਸਾਰਾ ਕੰਮ ਕਰ ਰਹੇ ਹਾਂ, ਅਸੀਂ ਉਹਦੀ ਦੇਖ ਪਰ- ਚੋਰਾਂ ਨੂੰ ਲੱਭ ਰਹੇ ਹਾਂ। ਉਹ ਦੱਸਣ, ਅਜੇ ਤੱਕ ਨਹੀਂ ਸਾਡੇ ਕੋਲ ਕੋਈ ਵੀ ਆਇਆ। ਐਡੀ ਚੋਰੀ ਹੋਣ ਦੇ ਬਾਵਜੂਦ ਵੀ ਕੱਲ੍ਹ ਨੂੰ ਅੱਜ ਇਹ ਚੋਰੀ ਹੋਈ ਆ, ਅਗਲੇ ਦਿਨ ਹੋਰ ਕੋਈ ਹੋ ਜਾਏਗੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇੱਥੇ ਆ ਕੇ ਐਸਐਚਓ ਸਾਨੂੰ ਵਿਸ਼ਵਾਸ ਦਿਵਾਵੇ ਵੀ ਬੰਦੇ ਅਸੀਂ ਟਰੇਸ ਕਰਨੇ ਆ ਦਿਹਾੜੀ ਡੰਗ ਵਿੱਚ ਤੇ ਅਸੀਂ ਇਹਦਾ ਸਮਾਨ ਗਰੀਬ ਦਾ ਵਾਪਸ ਕਰਾਉਂਦੇ ਆ। ਇਹ ਬੜੀ ਪੁਰਾਣੀ ਦੁਕਾਨ ਆ, ਇਹ ਵੀਹ ਪੱਚੀ ਸਾਲ ਤੋਂ ਦੁਕਾਨ ਪੁਰਾਣੀ ਆ। ਇਹ ਉਹਨਾਂ ਨੇ ਆਪਣੇ।
ਕੈਮਰੇ ਲਾਏ ਹੋਏ ਆ, ਆਪਣੇ ਜਿਹੜੇ ਜੰਤਰ ਲਾਏ ਹੋਏ ਆ ਵੀ ਮੈਨੂੰ ਕੋਈ ਛੇੜਛਾੜ ਕਰੇ।
ਆ ਬੈਲ ਗਈ ਆ।
ਬੈਲ ਵੀ ਗਈ ਆ। ਸਾਰਾ ਪ੍ਰ- ਪ੍ਰਸ਼ਾਸਨ ਕੀ ਕਰ ਰਿਹਾ ਅਜੇ ਤੱਕ? ਜਿਹੜਾ ਪ੍ਰਸ਼ਾਸਨ ਦੀ ਸਾਨੂੰ ਤਾਂ ਲੱਭੀ ਨਹੀਂ ਕੋਈ ਕਾਰਗੁਜ਼ਾਰੀ। ਇਸ ਕਰਕੇ ਬੇਨਤੀ ਹੈ ਵੀ ਇੱਥੇ ਪ੍ਰਸ਼ਾਸਨ ਆ ਕੇ, ਪੁਲਿਸ ਆ ਕੇ ਸਾਰੇ ਨੂੰ ਟਰੇਸ ਕਰਕੇ ਸਾਨੂੰ ਵਿਸ਼ਵਾਸ ਦਿਵਾਵੇ, ਨਹੀਂ ਤੇ ਅਸੀਂ ਅੱਡਾ ਜਾਮ ਕਰ ਦਿਓ ਵੀ ਅਸੀਂ ਬੰਦੇ ਟਰੇਸ ਕਰ ਲੈਂਦੇ ਹਾਂ।